ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਤੋਂ। ਮੈਂ ਤੁਹਾਡੀ ਆਪਣੀ ਨੈਂਸੀ ਗਰੇਵਾਲ ਤੇ ਫਿਰ ਲੈ ਕੇ ਹਾਜ਼ਰ ਹਾਂ ਪਾਗਲ ਸ਼ਦਾਈ ਕਮਲਾ ਬੁੱਢਾ ਸਿਮਰਨਜੀਤ ਮਾਨ। ਨਿਹਾਇਤੀ ਇੱਕ ਚੋਰ ਬੰਦਾ, ਨਿਹਾਇਤੀ ਬੇਈਮਾਨੀ ਕੁੱਟ-ਕੁੱਟ ਕੇ ਇਹਦੇ ਸਿਰ ਤੋਂ ਲੈ ਕੇ ਪੈਰ ਤੱਕ ਇਹਦੇ ਜਿਸਮ ਦੇ ਵਿੱਚ ਭਰੀ ਹੋਈ ਹੈ। ਥੂ ਹੈ ਐਸੇ ਬੰਦੇ ਨੂੰ, ਥੂ ਹੈ ਉਹ ਲੋਕਾਂ ਨੂੰ ਜਿਹੜੇ ਇਹਦੇ ਨਾਲ ਖੜਦੇ ਆ। ਜਿਹੜੇ ਬੰਦੇ ਨੇ ਇੰਨੀਆਂ ਬੇਈਮਾਨੀਆਂ ਕਰਕੇ ਜ਼ਮੀਨ ਜਾਇਦਾਦ ਬਣਾਈ, ਲੋਕਾਂ ਨੂੰ ਬਾਹਰ ਭੇਜਿਆ, ਪੰਜ ਪੰਜ ਲੱਖ ਰਚਣੇ ਇੱਕ ਇੱਕ ਚਿੱਠੀਆਂ ਲੈਟਰ ਵੇਚੇ, ਤੁਸੀਂ ਐਸੇ ਬੰਦੇ ਨੂੰ ਸਪੋਰਟ ਕਰਦੇ ਹੋ। ਕਹਿੰਦਾ ਜੀ ਖਾਲਿਸਤਾਨ ਤਾਂ ਬਣੂਗਾ, ਉਹਦੇ ਵਿੱਚ ਹਿੰਦੂ ਵੀ ਰਹਿਣਗੇ, ਮੁਸਲਿਮ, ਸਿੱਖ, ਬੋਧ, ਜੈਨੀ ਸਾਰੇ ਰਹਿਣਗੇ। ਫਿਰ ਉਹ ਦੂਜੇ ਬੰਦੇ ਨੂੰ ਸਵਾਲ ਪੁੱਛਦਾ, ਜੇ ਸਾਰੇ ਰਹਿਣਗੇ, ਹੁਣ ਵੀ ਤਾਂ ਸਾਰੇ ਰਹਿ ਹੀ ਰਹੇ ਆ। ਨਹੀਂ, ਸਾਡਾ ਆਪਣਾ ਫਿਰ ਰਾਜ ਹੋਊਗਾ ਨਾ, ਸਾਡਾ ਆਪਣਾ ਰਾਜ। ਇਹਨੂੰ ਪੁੱਛਣ ਵਾਲਾ ਹੋਵੇ, ਉਹ ਖੋਤੇ ਦੇ ਪੁੱਤਰਾ, ਤੇਰਾ ਕਿਹੜਾ ਰਾਜ? ਸੀਵਿਆਂ 'ਚ ਤੇਰੀਆਂ ਲੱਤਾਂ ਐ। ਤੈਨੂੰ ਇਹ ਨਹੀਂ ਪਤਾ ਤੂੰ ਸਵੇਰੇ ਉੱਠਣਾ ਕਿ ਨਹੀਂ ਉੱਠਣਾ। ਮਰਦਾ ਮਰਦਾ ਵੀ ਤੂੰ ਜ਼ਹਿਰ ਉਗਲ ਰਿਹਾ ਪੰਜਾਬ ਦੇ ਖਿਲਾਫ, ਮਰਦਾ ਮਰਦਾ ਵੀ ਤੂੰ ਪੈਸੇ ਤੇ ਪੈਸਾ ਕਮਾ ਰਿਹਾ। ਪੰਜ ਸੌ ਕਿੱਲੇ ਜ਼ਮੀਨ ਇਹਦੇ ਕੋਲ ਕਿੱਥੋਂ ਆਈ ਆ? ਇਹ ਕਦੀ ਕਿਸੇ ਨੇ ਸਵਾਲ ਪੁੱਛਿਆ, ਇਸ ਬੰਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ ਹੈ? ਇਹ ਖਾਨਦਾਨੀ ਅਮੀਰ ਤਾਂ ਨਹੀਂ ਸੀ ਕਦੀ ਵੀ। ਸੋ ਸਾਡੀ ਵੀ ਜਨਤਾ ਐਡੀ ਕੁ ਸ਼ਦਾਈਆਂ ਤੇ ਕਮਲਿਆਂ ਦੀ ਜਨਤਾ ਹੈ ਨਾ ਸਾਡੀ। ਮੈਨੂੰ ਸਮਝ ਨਹੀਂ ਆਉਂਦੀ, ਸਾਡੀ ਜਨਤਾ ਚੋਂ ਸ਼ਦਾਈ ਨਸ ਭਰਿਆ ਹੋਇਆ। ਅੰਨ੍ਹੇ ਅਕਲ ਦੇ, ਅੰਨ੍ਹੇ ਦਿਮਾਗ ਤੋਂ ਪੈਦਲ ਸੋਚਿਆ ਕਰੋ। ਇਹ ਲੁੱਟ ਕੇ, ਛਿੱਲ ਕੇ, ਕੁੜ ਕੁੜ ਕਰਕੇ ਪੰਜਾਬ ਨੂੰ ਖਾ ਗਿਆ ਇਹ ਬੁੱਢਾ, ਤੇ ਤੁਸੀਂ ਇਹ ਜਿਹੇ ਬੁੱਢੇ ਦਾ ਸਾਥ ਦਿੰਦੇ ਹੋ। Shame on yourself. ਸ਼ਰਮ ਆਣੀ ਚਾਹੀਦੀ ਹੈ ਸਾਰਿਆਂ ਨੂੰ। ਜਿਹੜਾ ਬੰਦਾ ਤੁਹਾਨੂੰ ਪਤਾ ਹੈ ਲਾਲਚੀ ਹੈ, ਜਿਹੜੇ ਬੰਦੇ ਨੇ ਦੋ ਨੰਬਰ ਚੋਂ ਪੈਸਾ ਬਣਾਇਆ, ਆਪਣਾ ਸਾਰਾ ਪਰਿਵਾਰ ਉੱਥੇ ਅਮਰੀਕਾ ਸੈੱਟ ਕਰ ਲਿਆ, ਪੰਜ ਸੌ ਛੇ ਸੌ ਕਿੱਲੇ ਪੈਲੀ ਬਣਾ ਕੇ ਬੈਠਾ, ਪਤਾ ਨਹੀਂ ਕਿੰਨਾ ਇਹਦੇ ਬੈਂਕਾਂ 'ਚ ਪੈਸਾ ਭਰਿਆ, ਤੁਸੀਂ ਇਹ ਜਿਹੇ ਬੰਦੇ ਨੂੰ ਚਾਹੁੰਦੇ ਹੋ ਵੀ ਇਹ ਜਿਹਾ ਬੰਦਾ ਰਾਜਨੀਤੀ 'ਚ ਆ ਕੇ ਪੰਜਾਬ ਦਾ ਸੁਧਾਰ ਕਰੇਗਾ? ਓਏ, ਪੰਜਾਬ ਸੁਧਾਰੂ ਬੰਦੇ ਨਹੀਂ ਆ ਇਹ, ਪੰਜਾਬ ਖਾਊ ਬੰਦੇ ਆ, ਪੰਜਾਬ ਨੂੰ ਲੁੱਟਣ ਵਾਲੇ ਬੰਦੇ ਆ। ਮੇਰਾ ਕੰਮ ਹੈ ਲੋਕਾਂ ਨੂੰ ਤੇ ਜਨਤਾ ਨੂੰ ਜਗਾਉਣਾ। ਜਾਗੋਗੇ ਤਾਂ ਚੰਗੀ ਗੱਲ ਆ, ਨਹੀਂ ਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੁੱਤੀਆਂ ਹੀ ਪੈਦਾ ਹੋਣਗੀਆਂ ਸਾਰੀਆਂ, ਯਾਦ ਰੱਖਿਓ।